ਅਕਾਲੀ ਦਲ ਵਾਲੇ ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਨੇ 70 ਸਾਲ ਵਾਲੇ, ਪੁਰਾਣੀਆਂ 70 ਸਾਲ ਤੋਂ ਜੋ ਲੁੱਟਦੇ ਆ ਰਹੇ ਨੇ, ਤੁਸੀਂ ਦਿਨੇ ਕਦੋਂ ਵੀ ਖੇਤ ਆਪਣੇ ਪਹੁੰਚੋ ਤਾਂ ਤੁਹਾਨੂੰ ਲਾਈਟ ਚੱਲਦੀ ਮਿਲੂ। ਦੇਖੋ ਜੀ, ਗਾਰੰਟੀਆਂ ਸਾਰੀ ਪੂਰੀਆਂ ਹੋ ਗਈਆਂ, 1000 ਰੁਪਏ ਵਾਲੀ ਗਾਰੰਟੀ ਰਹਿ ਗਈ। ਉਹ ਸਾਡੇ ਵਿਧਾਇਕ ਬੀਬਾ ਨਰਿੰਦਰ ਕੌਰ ਭਰਾ, ਸਾਡੀ ਛੋਟੀ ਭੈਣ ਆ, ਉਹ ਇੱਥੇ ਭਰੇ ਇਕੱਠ ਚ ਕਹਿ ਕੇ ਗਈ ਆ ਵੀ ਬੜੀ ਜਲਦੀ ਉਹ ਵੀ ਪੂਰੀ ਕਰਾਂਗੇ। ਇੱਕ ਚੱਕਵਾਂ ਚੁੱਲ੍ਹਾ ਕਹਿ ਸਕਦੇ ਆ, ਉਹਨਾਂ ਨੂੰ ਆਪਦੇ ਹਲਕੇ ਨਹੀਂ ਦੀਂਹਦੇ। ਚਾ ਕੇ ਕੋਈ ਜੀ ਆਪਣਾ ਇਧਰੋਂ ਫਤਿਹਗੜ੍ਹ ਸਾਹਿਬ ਤੋਂ ਆ ਗਿਆ, ਭੁਲੱਥ ਤੋਂ ਆ ਗਿਆ।
ਅੱਜ ਮੇਰੀ ਜਿਹੜੀ ਪਰਿਵਾਰਕ ਜ਼ਿੰਮੇਵਾਰੀ ਵੀ ਰਹੀ ਹੈ, ਬੱਚਾ ਛੋਟਾ ਸੀ ਮੇਰਾ, ਤਕਰੀਬਨ 36 ਕੁ ਦਿਨਾਂ ਦਾ ਜਿਹੜਾ ਮੈਂ ਘਰੇ ਛੱਡਿਆ ਹੋਇਆ ਔਰ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਚਲੋ ਜ਼ਿੰਮੇਵਾਰੀਆਂ ਨੇ, ਪਰ ਮੈਂ ਮਾਂ ਵਾਲੇ ਪਾਸੇ ਜਿਹੜੀ ਜ਼ਿੰਮੇਵਾਰੀ ਘੱਟ ਨਿਭਾ ਪਾਉਂਦੀ ਹਾਂ, ਜਿਹਦੇ ਕਰਕੇ ਕਈ ਵਾਰ ਮਨ ਜਿਹੜਾ ਭਾਵੁਕ ਹੋ ਜਾਂਦਾ। ਕਿਉਂਕਿ ਮੈਂ ਤਾਂ ਆਪਦੇ ਪਰਿਵਾਰ ਨੂੰ ਵੀ ਕਿਹਾ ਹੋਇਆ, ਮੇਰੀ ਮਾਂ ਨੂੰ ਮੈਂ ਕਿਹਾ ਹੋਇਆ, ਮੈਂ ਕਿਹਾ ਭਾਈ ਤੈਨੂੰ ਅੱਗੇ ਜਿਹੜਾ ਜ਼ਿੰਦਗੀ ਲੰਘਾਉਣ ਵਾਸਤੇ ਤੈਨੂੰ ਤੇਰਾ ਦੋਹਤਾ ਮਿਲ ਗਿਆ, ਆਪਣਾ ਜਿਹੜਾ ਆਉਣ ਵਾਲਾ ਜਿਹੜਾ ਜ਼ਿੰਦਗੀ ਆ ਉਹ ਲੋਕਾਂ ਦੇ ਜਿਹੜੀ ਲੇਖੇ ਲਾਈ ਹੋਈ ਆ। ਸੋ ਮੇਰਾ ਪਰਿਵਾਰ ਮੇਰੇ ਹਲਕੇ ਦੇ ਲੋਕ ਨੇ, ਮੇਰੀਆਂ ਮਾਵਾਂ ਜਿਹੜੀਆਂ ਮੇਰੇ ਹਲਕੇ ਦੀਆਂ ਮਾਵਾਂ ਨੇ, ਸੋ ਹਮੇਸ਼ਾ ਇਹਨਾਂ ਦੇ ਵਿੱਚ ਜਿਹੜਾ ਵਿਚਰੀਦਾ।
ਚਾਹ ਵੇਚਦੇ ਹੋਏ, ਜਿਹੜੀ ਰੇਲ ਗੱਡੀ 'ਚ ਚਾਹ ਵੇਚੀ, ਅੱਜ ਉਹਨੇ ਉਹੀ ਰੇਲ ਗੱਡੀ ਵੇਚਤੀ, ਅੱਜ ਉਹਨੇ ਏਅਰਪੋਰਟ ਵੇਚਤੇ। ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਲੋਕਾਂ ਤੋਂ ਵੋਟਾਂ ਮੰਗਣ ਆਉਂਦੇ ਨੇ ਕਿ ਸੰਗਰੂਰ ਵਾਲਿਓ ਸਾਨੂੰ ਵੋਟਾਂ ਪਾਇਓ, ਉਹਨਾਂ ਦੀ ਖੁਦ ਦੀਆਂ ਆਪਦੀਆਂ ਵੋਟਾਂ ਨਹੀਂ ਇੱਥੇ। ਭੁਲੱਥ ਵਾਲੇ ਭੁਲੱਥ ਜਾ ਕੇ ਪਾਉਣਗੇ, ਫਤਿਹਗੜ੍ਹ ਸਾਹਿਬ ਵਾਲੇ ਫਤਿਹਗੜ੍ਹ, ਅਮਰਗੜ੍ਹ ਵਾਲੇ ਅਮਰਗੜ੍ਹ ਜਾ ਕੇ ਪਾਉਣਗੇ। ਤੇ ਵੱਡਾ ਸਵਾਲ ਇਹ ਹੈ, ਕਿਸੇ ਨੂੰ ਇਹ ਨਹੀਂ ਪਤਾ ਵੀ ਖੰਨਾ ਜਾ ਕੇ ਵੋਟ ਕਿੱਥੇ ਪਾਊਗਾ ਯਾਰ।
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ ਵੱਲੋਂ ਚਹਿਲਾ ਪੱਤੀ ਭਵਾਨੀਗੜ੍ਹ ਵਿਖੇ ਇੱਕ ਭਰਵਾਂ ਸਮਾਗਮ ਕਰਵਾਇਆ ਜਾ ਰਿਹਾ ਹੈ, ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਕਿਉਂਕਿ ਸਿਖਰ ਤੇ ਨੇ ਵੋਟਾਂ ਤੇ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਨੇ ਜਿਹੜੇ ਉਹ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਨੂੰ ਸੁਣਨ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਲੱਡੂ ਵੀ ਵੰਡੇ ਗਏ ਨੇ। ਆਪਣੇ ਭਾਸ਼ਣ ਦੇ ਵਿੱਚ ਜਿੱਥੇ ਨਰਿੰਦਰ ਬੀਬਾ ਗਦਗਦ ਹੋ ਗਏ ਨੇ, ਉੱਥੇ ਹੀ ਉਹ ਭਾਵੁਕ ਵੀ ਹੋ ਗਏ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਗੱਲਬਾਤ ਕਰਦਿਆਂ ਨਰਿੰਦਰ ਬੀਬਾ ਕਹਿ ਰਹੇ ਸੀ ਕਿ ਭਾਵੇਂ ਕਿ ਉਹਨਾਂ ਦੀ ਹਾਜ਼ਰੀ ਘੱਟ ਕਹਿ ਸਕਦੇ ਹੋ, ਪਰ ਉਸ ਦੀ ਗੈਰ ਹਾਜ਼ਰੀ ਨਹੀਂ ਕਹਿ ਸਕਦੇ। ਹਾਜ਼ਰੀ ਘੱਟ ਬਾਰੇ ਜਦੋਂ ਉਹ ਚਰਚਾ ਕਰ ਰਹੇ ਸੀ ਤਾਂ ਆਪਣੇ ਬੇਟੇ ਨੂੰ ਲੈ ਕੇ ਉਹ ਭਾਵੁਕ ਹੁੰਦੇ ਵੀ ਦਿਖਾਈ ਦਿੱਤੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ। ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਪ੍ਰਗਟ ਸਿੰਘ ਢਿੱਲੋਂ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਹਾਨੂੰ ਸੁਣਾਉਂਦੇ ਹਾਂ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਕੀ ਕਹਿ ਰਹੇ ਨੇ, ਆਜੋ।
ਤੁਸੀਂ ਵੀ ਸੁਣ ਲਓ।
ਪੂਰੀ ਜ਼ੋਰਾਂ ਤੇ ਆ ਔਰ ਪੂਰਾ ਪੀਕ ਤੇ ਜਿਹੜਾ ਪ੍ਰਚਾਰ ਉਹ ਪਹੁੰਚਿਆ ਹੋਇਆ। ਲਗਾਤਾਰ ਹਰ ਰੋਜ਼ ਜਿਹੜੇ 10-10, 15-15 ਜਿਹੜੇ ਨੁੱਕੜ ਮੀਟਿੰਗਾਂ ਨੇ, ਜਿਹੜੇ ਚੋਣ ਜਲਸੇ ਜਿਹੜੇ ਹੋ ਰਹੇ ਨੇ। ਸੋ ਅੱਜ ਉਸੇ ਲੜੀ ਦੇ ਤਹਿਤ ਜਿਹੜਾ ਚਹਿਲਾਂ ਪੱਤੀ ਅੱਜ ਹਲਟੀਆਂ ਦੇ ਉੱਤੇ ਪ੍ਰੋਗਰਾਮ ਰੱਖਿਆ ਸੀ। ਸੋ ਸਾਰੇ ਲੋਕਾਂ ਨੇ ਜਿਹੜਾ ਸਰਕਾਰ ਦੀ ਕਾਰਗੁਜ਼ਾਰੀ ਹੈ ਉਹਦੀ ਜਿਹੜੀ ਪ੍ਰਸ਼ੰਸਾ ਕੀਤੀ ਹੈ ਤੇ ਜਿਹੜਾ ਵਿਸ਼ਵਾਸ ਦਿਵਾਇਆ ਕਿ 1 ਜੂਨ ਨੂੰ ਸਾਰੇ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜਾ ਸਾਥ ਦੇ ਕੇ ਜਿਹੜਾ ਜਿਤਾ ਕੇ
ਗਰੰਟੀਆਂ ਨੂੰ ਲੈ ਕੇ ਸਰਕਾਰ ਨੇ ਕਿਹਾ ਸੀ ਵੀ ਗਰੰਟੀਆਂ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ, ਅੱਜ ਲੱਗਦਾ ਉਹਨਾਂ ਗਰੰਟੀਆਂ ਦਾ ਲੋਕ ਜਿਹੜਾ ਸਵਾਗਤ ਕਰ ਰਹੇ ਨੇ?
ਬਿਲਕੁਲ, ਔਰ ਤੁਸੀਂ ਚਾਹੇ ਅੱਜ ਆਏ ਹੋ, ਲੋਕਾਂ ਨੂੰ ਪੁੱਛ ਲਓ ਵੀ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹੜੇ ਜਿਹੜੇ ਵਾਅਦੇ ਨੇ, ਜਿਹੜੀਆਂ ਗਰੰਟੀਆਂ ਜਿਹੜੀਆਂ ਪੂਰੀਆਂ ਕੀਤੀਆਂ ਨੇ। ਸੋ ਚਾਹੇ ਅੱਜ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਚਾਹੇ 600 ਯੂਨਿਟ ਬਿਜਲੀ ਦੀ ਗੱਲ ਕਰ ਲਈਏ, ਚਾਹੇ ਅੱਜ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਚਾਹੇ 16 ਟੋਲ ਪਲਾਜ਼ੇ ਬੰਦ ਕੀਤੇ ਆ। ਸੋ ਹਰ ਇੱਕ ਵਾਰ ਜਿਹੜਾ ਚਾਹੇ ਨਹਿਰੀ ਪਾਣੀਆਂ ਦੀ ਗੱਲ ਕਰ ਲਈਏ, ਜਿੰਨੇ ਕੰਮ ਨੇ ਜਿਹੜੇ ਸਰਕਾਰ ਨੇ ਅੱਜ ਜਿਹੜੇ ਵਾਅਦੇ ਕੀਤੇ ਆ ਔਰ ਚਾਹੇ ਵਾਅਦੇ ਨਹੀਂ ਵੀ ਕੀਤੇ ਆ, ਉਹ ਸਾਰੇ ਕੰਮ ਨੇ ਜਿਹੜੇ ਲੋਕਾਂ ਨਾਲ ਕੀਤੇ ਹੋਏ ਅੱਜ ਪੂਰੇ ਜਿਹੜੇ ਕਰ ਰਹੇ ਆ।
ਤੁਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਗੱਲ ਕਰੀਏ ਬਿਜਲੀ ਜਿਹੜੀ ਦਿਨ ਰਾਤ ਮੁਹੱਈਆ ਕਰਵਾਈ, ਉਹਦਾ ਕਿੰਨਾ ਕੁ?
ਬਿਜਲੀ ਤੋਂ ਲੋਕ ਨੇ ਜਿਹੜੇ ਸਭ ਤੋਂ ਵੱਧ ਪ੍ਰਭਾਵਿਤ ਨੇ, ਜਿਹੜੇ ਖੁਸ਼ ਨੇ ਲੋਕ ਬਿਜਲੀ ਤੋਂ ਨੇ, ਕਿਉਂਕਿ ਅੱਜ 24 ਘੰਟੇ ਬਿਜਲੀ ਹੈ ਜਿਹੜੀ ਉਹ 600 ਯੂਨਿਟ ਹਰੇਕ ਪਰਿਵਾਰ ਨੂੰ ਜਿਹੜੀ ਫ੍ਰੀ ਮਿਲ ਰਹੀ ਹੈ। ਔਰ ਉਹਦੇ ਨਾਲ ਹੀ ਜਿਹੜੀ ਖੇਤਾਂ ਵਾਲੀ ਬਿਜਲੀ ਹੈ, ਜਿਹੜੀ ਲਾਈਟ ਹੈ, ਉਹ ਵੀ ਜਿਹੜੀ 24 ਘੰਟੇ ਵਾਲੀ ਲਾਈਟ ਵਾਂਗੂ ਜਿਹੜੀ ਦਿਨ ਦੇ ਵਿੱਚ ਅੱਜ ਲਾਈਟ ਜਿਹੜੀ ਮਿਲ ਰਹੀ ਹੈ, ਜਿਹਦੇ ਤੋਂ ਸਾਰੇ ਜਿਹੜੇ ਕਿਸਾਨ ਭਰਾ ਨੇ ਅੱਜ ਜਿਹੜੇ ਖੁਸ਼ ਨੇ। ਉਹਦੇ ਨਾਲ ਹੀ ਨਹਿਰੀ ਪਾਣੀ ਆ ਜਿਹੜਾ ਖੇਤਾਂ ਨੂੰ ਜਿਹੜਾ ਲਗਾਤਾਰ ਲੱਗ ਰਿਹਾ। ਸੋ ਇਹ ਜਿਹੜੇ ਵੱਡੇ ਮਸਲੇ ਸੀ ਜਿਨ੍ਹਾਂ ਕਨੀ ਪੰਜਾਬ ਦੀਆਂ ਸਰਕਾਰਾਂ ਦਾ ਜਿਹੜਾ ਕਦੇ ਧਿਆਨ ਨਹੀਂ ਸੀ ਗਿਆ।
ਦਿਨਾਂ ਨੂੰ ਲੈ ਕੇ ਘੰਟੇ ਵੱਧਦੇ ਘਟਦੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਕਿ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ, ਲੱਗਦਾ ਜਿੱਤ ਦੇ ਨੇੜੇ ਹੈ?
ਦੇਖੋ, ਜਿਹੜੀ ਜਿੱਤ ਹੈ ਉਹ ਲੋਕਾਂ ਦੇ ਹੱਥ 'ਚ ਹੈ। ਇਹਨਾਂ ਨੇ 1 ਤਰੀਕ ਨੂੰ ਵੋਟਾਂ ਪਾਉਣੇ ਨੇ, ਅਸੀਂ ਆਪਦੀ ਮਿਹਨਤ ਕਰਨੀ ਹੈ ਔਰ ਅਸੀਂ ਆਪਦੀ ਮਿਹਨਤ ਕਰ ਰਹੇ ਹਾਂ। ਲੋਕਾਂ ਦੇ ਵਿੱਚ ਆਪਣੇ ਜਿਹੜਾ ਏਜੰਡਾ, ਆਪਣੀ ਜਿਹੜੀ ਕਾਰਗੁਜ਼ਾਰੀ ਉਹਨੂੰ ਲੈ ਕੇ ਜਾ ਰਹੇ ਹਾਂ ਤੇ ਲੋਕਾਂ ਵੱਲੋਂ ਜਿਹੜਾ ਭਰਵਾਂ ਹੁੰਗਾਰਾ ਤੇ ਪਿਆਰ ਜਿਹੜਾ ਮਿਲ ਰਿਹਾ।
ਤਸਵੀਰ ਭਾਵੁਕ ਦੇਖ ਰਹੇ ਵੀ ਬੱਚੇ ਨੂੰ ਲੈ ਕੇ ਵੀ ਜਦੋਂ ਘਰੇ ਜਾਂਦੇ ਆ ਤਾਂ ਇਹਦਾ ਉਹ ਕੀ ਗੱਲ
ਦੇਖੋ, ਕਿਉਂਕਿ ਇੱਕ ਆਮ ਪਰਿਵਾਰਾਂ 'ਚ ਉੱਠ ਕੇ ਅੱਜ ਸੱਤਾ ਦੇ ਵਿੱਚ ਆਏ ਸੀਗੇ ਔਰ ਬਹੁਤ ਛੋਟੀ ਏਜ 'ਚ ਮੈਨੂੰ ਸੰਗਰੂਰ ਦੇ ਲੋਕਾਂ ਨੇ ਜਿਹੜਾ ਐਮਐਲਏ ਬਣਾਇਆ 27 ਸਾਲ ਦੀ ਏਜ 'ਚ। ਅੱਜ ਮੇਰੀ ਜਿਹੜੀ ਪਰਿਵਾਰਕ ਜ਼ਿੰਮੇਵਾਰੀ ਵੀ ਰਹੀ ਹੈ, ਬੱਚਾ ਛੋਟਾ ਸੀ ਮੇਰਾ, ਤਕਰੀਬਨ 36 ਕੁ ਦਿਨਾਂ ਦਾ ਜਿਹੜਾ ਮੈਂ ਘਰੇ ਛੱਡਿਆ ਹੋਇਆ ਔਰ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਚਲੋ ਜ਼ਿੰਮੇਵਾਰੀਆਂ ਨੇ, ਪਰ ਮੈਂ ਮਾਂ ਵਾਲੇ ਪਾਸੇ ਜਿਹੜੀ ਜ਼ਿੰਮੇਵਾਰੀ ਘੱਟ ਨਿਭਾ ਪਾਉਂਦੀ ਹਾਂ, ਜਿਹਦੇ ਕਰਕੇ ਕਈ ਵਾਰ ਮਨ ਜਿਹੜਾ ਭਾਵੁਕ ਹੋ ਜਾਂਦਾ। ਪਰ ਜਿਹੜੇ ਕਿਉਂਕਿ ਮੈਂ ਤਾਂ ਆਪਦੇ ਪਰਿਵਾਰ ਨੂੰ ਵੀ ਕਿਹਾ ਹੋਇਆ, ਮੇਰੀ ਮਾਂ ਨੂੰ ਮੈਂ ਕਿਹਾ ਹੋਇਆ, ਮੈਂ ਕਿਹਾ ਭਾਈ ਤੈਨੂੰ ਅੱਗੇ ਜਿਹੜਾ ਜ਼ਿੰਦਗੀ ਲੰਘਾਉਣ ਵਾਸਤੇ ਤੈਨੂੰ ਤੇਰਾ ਦੋਹਤਾ ਮਿਲ ਗਿਆ, ਤੂੰ ਇਹਨੂੰ ਪਾਲ ਲੈ ਤੇ ਇਹ ਸਮਝ, ਇਹ ਭੁੱਲ ਜਾ ਤੂੰ ਵੀ ਹੁਣ ਤੇਰੀ ਕੁੜੀ ਵੀ ਕੋਈ ਹੈਗੀ ਸੀ। ਸੋ ਮੈਂ ਤਾਂ ਆਪਦੀ ਜਿਹੜੀ ਜ਼ਿੰਦਗੀ ਹੈ, ਆਪਣਾ ਜਿਹੜਾ ਆਉਣ ਵਾਲਾ ਜਿਹੜਾ ਜ਼ਿੰਦਗੀ ਹੈ ਉਹ ਲੋਕਾਂ ਦੇ ਜਿਹੜੀ ਲੇਖੇ ਲਾਈ ਹੋਈ ਆ। ਸੋ ਮੇਰਾ ਪਰਿਵਾਰ ਮੇਰੇ ਹਲਕੇ ਦੇ ਲੋਕ ਨੇ, ਮੇਰੀਆਂ ਮਾਵਾਂ ਜਿਹੜੀਆਂ ਮੇਰੇ ਹਲਕੇ ਦੀਆਂ ਮਾਵਾਂ ਨੇ, ਸੋ ਹਮੇਸ਼ਾ ਇਹਨਾਂ ਦੇ ਵਿੱਚ ਜਿਹੜਾ ਵਿਚਰੀਦਾ।
ਆਏ ਦਿਨ ਨਵੇਂ ਨਵੇਂ ਪਿੰਡਾਂ 'ਚ ਨਵੇਂ ਨਵੇਂ ਲੋਕਾਂ ਨਾਲ ਵਿਚਰਨ ਦਾ ਮੌਕਾ ਮਿਲ ਰਿਹਾ ਤੇ ਜਿਹੜਾ ਉਤਸ਼ਾਹ ਲੋਕਾਂ ਦਾ ਉਹ ਵਾਕਈ ਦੇਖਣ ਵਾਲਾ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ ਉਦੋਂ ਅਜੇ ਐਕਸਾਈਟਡ ਸੀਗੇ ਲੋਕ ਕਿ ਸਰਕਾਰ ਨਵੀਂ ਲੈ ਕੇ ਆਉਣੀ ਆ ਆਪਾਂ, ਪਰ ਜਿਹੜੀ ਹੁਣ ਵੋਟ ਹੈ ਉਹ ਕੰਮਾਂ ਦੇ ਨਾਮ ਤੇ ਵੋਟ ਪੈ ਰਹੀ ਹੈ। ਤੇ ਆਮ ਆਦਮੀ ਪਾਰਟੀ ਇੱਕ ਐਵੇਂ ਦੀ ਪਾਰਟੀ ਹੈ ਜਿਹੜੀ ਕੰਮਾਂ ਦੇ ਨਾਮ ਤੇ ਵੋਟ ਮੰਗ ਰਹੀ ਹੈ। ਕੋਈ ਪਾਰਟੀ ਰਾਮ ਮੰਦਿਰ ਦੀ ਗੱਲ ਕਰ ਰਹੀ ਹੈ, ਕੋਈ ਕਿਸੇ ਧਰਮ ਦੀ ਗੱਲ ਕਰ ਰਹੀ ਹੈ। ਸੋ ਇੱਕ ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਕੰਮ ਦੇ ਨਾਮ ਤੇ ਵੋਟ ਮੰਗ ਰਹੀ ਹੈ।
ਬਹੁਤ ਵਧੀਆ ਹਾਲਾਤ ਨੇ, ਪੰਜਾਬ ਸਰਕਾਰ ਤੋਂ ਬਹੁਤ ਖੁਸ਼ ਨੇ। ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੋਕ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਉਹਨਾਂ ਨੇ ਕੰਮ ਹੀ ਇੰਨੇ ਕਰਤੇ 2 ਸਾਲਾਂ ਦੇ ਵਿੱਚ। ਲੋਕਾਂ ਨੂੰ ਇੰਨੀ ਉਮੀਦ ਹੀ ਨਹੀਂ ਸੀ, ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਮੁੱਖ ਮੰਤਰੀ ਕਿਤੇ ਆਉਣ ਸਾਰ ਇੰਨੇ ਕੰਮ ਕਰ ਦਿੰਦਾ ਹੁੰਦਾ ਹੈ। ਮੁੱਖ ਮੰਤਰੀ ਤਾਂ 4-4 ਸਾਲ ਅੰਦਰੋਂ ਨਹੀਂ, ਮਹਿਲਾਂ ਚੋਂ ਨਹੀਂ ਨਿਕਲੇ ਸੀਗੇ, ਲਾਸਟ ਜਾ ਕੇ ਨਿਕਲਦੇ ਸੀ, ਉਦੋਂ ਕੰਮ ਨਹੀਂ ਬਣਦੇ ਸੀਗੇ। ਕਿਉਂਕਿ ਸਾਡੇ ਮਾਣਯੋਗ ਮੁੱਖ ਮੰਤਰੀ ਤੋਂ ਬਹੁਤ ਹੀ ਲੋਕ ਖੁਸ਼ ਨੇ ਔਰ ਬੜੇ ਜੋਸ਼ ਨਾਲ ਵੋਟਾਂ ਪਾਉਣਗੇ। ਬਾਕੀ ਦੂਜਾ ਸਾਡਾ ਬਾਈ ਮੀਤ ਹੇਅਰ, ਦੇਖੋ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਮਿਹਨਤੀ ਯੰਗ ਮੁੰਡਾ ਹੈ। ਇੱਕ ਯੂਥ ਦਾ ਪਹਿਲਾਂ ਉਹ ਆਪਣਾ ਪ੍ਰਧਾਨ ਵੀ ਰਹਿ ਚੁੱਕਿਆ ਤੇ ਦੋ ਵਾਰ ਉਹਨਾਂ ਨੇ ਬੜੀ ਵਧੀਆ ਵੋਟ ਤੇ ਉਹ ਜਿੱਤੇ ਨੇਗੇ ਬਰਨਾਲੇ ਤੋਂ, ਤੇ ਹੁਣ ਵੀ ਜਿੱਤਣਗੇ ਤੇ ਬਹੁਤ ਵਧੀਆ ਕੰਮ ਕਰਨਗੇ। ਉਹਨਾਂ ਦੀ ਸੋਚ ਬਹੁਤ ਵਧੀਆ ਹੈ।
ਦੇਖੋ, ਸਰਕਾਰ ਤਾਂ ਹੈਗੀ ਉਹ ਆਮ ਆਦਮੀ ਪਾਰਟੀ ਦੀ। ਸੈਂਟਰ 'ਚ ਕਹੋ, ਸੈਂਟਰ ਦੇ ਵਿੱਚ ਸਾਡੀ ਪੰਜਾਬ ਦੇ 13 ਦੇ 13 ਸੀਟਾਂ ਅਸੀਂ ਜਿਤਾ ਕੇ ਭੇਜ ਰਹੇ ਹਾਂਗੇ। ਬੜਾ ਲੋਕਾਂ 'ਚ ਉਤਸ਼ਾਹ ਹੈਗਾ। ਸਾਡੇ ਕਿਸਾਨ ਭਰਾ ਰਾਤਾਂ ਨੂੰ ਜਾਂਦੇ, ਇਹ ਅਕਾਲੀ ਦਲ ਵਾਲੇ ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਨੇ 70 ਸਾਲ ਵਾਲੇ, ਪੁਰਾਣੀਆਂ 70 ਸਾਲ ਤੋਂ ਜੋ ਲੁੱਟਦੇ ਆ ਰਹੇ ਨੇ। ਕਦੇ 3 ਘੰਟੇ ਲਾਈਟ ਆਉਂਦੀ ਸੀ, ਜਾਨੂੰ ਬੰਦਾ ਪਹੁੰਚਦਾ ਸੀ, ਕਹਿੰਦੇ ਸੀ ਜੀ ਵਾਰੀ ਬਦਲ ਗਈ। ਅੱਜ ਕੱਲ ਉਹ ਚੀਜ਼ਾਂ ਨਹੀਂ ਹੈਗੀਆਂ ਸਰਕਾਰ ਦੇ ਵਿੱਚ। ਤੁਸੀਂ ਦਿਨੇ ਕਦੋਂ ਵੀ ਖੇਤ ਆਪਣੇ ਪਹੁੰਚੋ ਤਾਂ ਤੁਹਾਨੂੰ ਸਾਰੀ ਪੂਰੀਆਂ ਹੋ ਗਈਆਂ, 1000 ਰੁਪਏ ਵਾਲੀ ਗਾਰੰਟੀ ਰਹਿ ਗਈ। ਉਹ ਸਾਡੇ ਵਿਧਾਇਕ ਬੀਬਾ ਨਰਿੰਦਰ ਕੌਰ ਭਰਾ, ਸਾਡੀ ਛੋਟੀ ਭੈਣ ਆ, ਉਹ ਇੱਥੇ ਭਰੇ ਇਕੱਠ ਚ ਕਹਿ ਕੇ ਗਈ ਆ ਵੀ ਬੜੀ ਜਲਦੀ ਉਹ ਵੀ ਪੂਰੀ ਕਰਾਂਗੇ। ਕੋਈ ਇਹੋ ਜਿਹੀ ਗਾਰੰਟੀ ਰਹਿ ਨਹੀਂ ਸਕਦੀ ਵੀ ਜਿਹਤੇ ਆਮ ਆਦਮੀ ਪਾਰਟੀ ਤੇ ਕੋਈ ਸਵਾਲ ਉੱਠੂ। ਹਾਂ, ਜਿਨ੍ਹਾਂ ਨੇ ਸਵਾਲ ਉਠਾਉਣੇ ਨੇ ਉਹ ਤਾਂ ਤੁਹਾਨੂੰ ਪਤਾ ਹੀ ਆ, ਵਿਰੋਧੀ ਨੇ, ਉਹਨਾਂ ਨੇ ਤਾਂ ਆਪਦਾ ਵਿਰੋਧ ਕਰਨਾ ਹੀ ਆ।
ਸੰਗਰੂਰ ਸੀਟ ਨੂੰ ਕਿਵੇਂ ਦੇਖਦੇ ਹੋ, ਕੌਣ ਜਿੱਤੂ ਸੰਗਰੂਰ?
ਮੀਤ ਹੇਅਰ ਜਿੱਤੂ ਜੀ, ਬੜੇ ਵਧੀਆ ਮਾਰਜਨ ਨਾਲ ਜਿੱਤ ਕੇ ਇੱਥੋਂ ਉਹਨਾਂ ਦੀ ਝੋਲੀ ਦੇ ਵਿੱਚ ਸੀਟ ਪੈਣੀ ਹੈ, ਮਾਨ ਸਾਹਿਬ ਲਵੇ ਪਹੁੰਚਣੇ ਨੇ। ਬਹੁਤ ਵਧੀਆ ਉਤਸ਼ਾਹ ਹੈਗਾ ਤੇ ਸਾਡੇ ਕਿਸਾਨ ਭਰਾ ਨੇ ਉਹ ਬੜਾ ਖੁਸ਼ ਨੇ, ਵਪਾਰੀ ਖੁਸ਼ ਨੇ ਇਹ ਸਰਕਾਰ ਤੇ। ਕੋਈ ਵਰਗ ਇਹੋ ਜਿਹਾ ਹੈ ਨਹੀਂ ਵੀ ਜੋ ਖੁਸ਼ ਨਹੀਂ।
ਇੱਕ ਵੱਡੀ ਗੱਲ ਹੈ, ਸੰਗਰੂਰ ਸੀਟ ਦੀ ਗੱਲ ਕਰੀਏ, ਕੱਲਾ ਮੀਤ ਹੇਅਰ ਹੈ ਜੋ ਸੰਗਰੂਰ ਜ਼ਿਲ੍ਹੇ ਦੀ ਸੀਟ ਤੇ ਵੋਟ ਪਾਊ, ਬਾਕੀ ਉਮੀਦਵਾਰ ਕਿਉਂ ਨਹੀਂ ਪਾਉਣਗੇ?
ਕਿਵੇਂ ਜੀ, ਕਿਵੇਂ?
ਸੰਗਰੂਰ ਸੀਟ ਹੈ ਇਕੱਲੀ ਜਿਹਤੇ ਮੀਤ ਹੇਅਰ ਆਪਦੀ ਸੀਟ ਤੇ ਵੋਟ ਪਾਉਣਗੇ, ਬਾਕੀ ਉਮੀਦਵਾਰ ਜਿੰਨੇ ਖੜੇ ਹੋ ਸਾਰੇ ਬਾਹਰ ਵੋਟ ਪਾਉਣਗੇ ਬਾਹਰਲੇ।
ਦੇਖੋ ਜੀ, ਪਤਾ ਕੀ ਆ, ਚਲੋ ਸਤਿਕਾਰਯੋਗ ਸਾਰੇ ਨੇ, ਸਭ ਤੋਂ ਵੱਡੇ ਨੇ ਉਮਰ 'ਚ, ਕਹਿਣਾ ਹੀ ਚੰਗਾ ਲੱਗਦਾ, ਇੱਕ ਚੱਕਵਾਂ ਚੁੱਲ੍ਹਾ ਕਹਿ ਸਕਦੇ ਆ। ਉਹਨਾਂ ਨੂੰ ਆਪਦੇ ਹਲਕੇ ਨਹੀਂ ਦੀਂਹਦੇ। ਚੱਕ ਕੇ ਕੋਈ ਜੀ ਆਪਣਾ ਇਧਰੋਂ ਫਤਿਹਗੜ੍ਹ ਸਾਹਿਬ ਤੋਂ ਆ ਗਿਆ, ਭੁਲੱਥ ਤੋਂ ਆ ਗਿਆ। ਤੁਹਾਨੂੰ ਮੈਂ ਭੁਲੱਥ ਵਾਲੀ ਦੱਸਦਾ, ਭੁਲੱਥ ਏਰੀਏ ਦੇ ਵਿੱਚ ਮੇਰੀਆਂ ਕੰਬਾਈਨਾਂ ਚੱਲਦੀਆਂ ਨੇ। ਉਰੇ ਆ ਕੇ ਬੜਾ ਉਹ ਛਾਤੀ ਤੇ ਹੱਥ ਰੱਖ ਰੱਖ ਕੇ ਵਾਅਦੇ ਕਰਦਾ ਹੈ। ਉਹਦੇ ਹਲਕੇ ਦਾ ਇੰਨਾ ਬੁਰਾ ਹਾਲ ਹੈ, ਸੜਕ ਉਹਦੇ ਹਲਕੇ 'ਚ ਨਹੀਂ ਕੋਈ, ਬਸ ਇੱਕ ਉਹ ਜ਼ੁਬਾਨ 'ਚੋਂ ਬੋਲਣ ਵਾਲਾ ਹੀ ਹੈ, ਕੋਈ ਉਹਦੇ ਏਰੀਏ ਦਾ ਵਿਕਾਸ ਨਹੀਂ। ਕੋਈ ਤੁਹਾਨੂੰ ਮੈਂ ਮੀਡੀਆ ਨੂੰ ਵੀਡੀਓ ਲਿਆ ਕੇ ਦਿਖਾ ਸਕਦਾ ਹੈ, ਕੱਲੇ ਕੱਲੇ ਪਿੰਡ ਭੁਲੱਥ ਦੇ ਏਰੀਏ 'ਚ ਮੇਰੀਆਂ ਕੰਬਾਈਨਾਂ ਚੱਲਦੀਆਂ ਨੇ। ਬਿਲਕੁਲ ਜੀ, ਵਧੀਆ ਮਾਰਜਨ ਨਾਲ ਜਿਤਾ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇ ਕੇ ਭੇਜਾਂਗੇ ਇੱਥੋਂ।
ਦੇਖੋ, ਸਰਕਾਰ ਇੰਡੀਆ ਗਠਬੰਧਨ ਦੀ ਸਰਕਾਰ ਪੂਰੇ ਭਾਰਤ ਦੇ ਵਿੱਚ ਆ ਰਹੀ ਹੈ ਤੇ ਬਹੁਤ ਤੁਸੀਂ ਵਧਾਈ ਦੇ ਪਾਤਰ ਹੋ ਕਿ ਜਿਹੜੇ ਬੰਦੇ ਨੇ ਨਰਿੰਦਰ ਮੋਦੀ ਨੇ ਪੰਜਾਬ ਦੇ ਲੋਕਾਂ ਦੀ, ਪੂਰੇ ਦੇਸ਼ ਦੇ ਲੋਕਾਂ ਦੀ ਨਸਲਕੁਸ਼ੀ ਕੀਤੀ ਹੈ, ਕਿਸਾਨਾਂ ਦੀ ਨਸਲਕੁਸ਼ੀ ਕੀਤੀ ਹੈ, ਜਵਾਨਾਂ ਦੀ, ਕਿਸਾਨਾਂ ਦੀ, ਜਿਹਨੇ ਕਦੇ ਗੱਲ ਨਹੀਂ ਕੀਤੀ, ਅੱਜ ਉਹਨੂੰ ਪੂਰਾ ਦੇਸ਼ ਦੇਸ਼ ਦੇ ਵਿੱਚੋਂ ਬਾਹਰ ਕਰਨ ਜਾ ਰਹੇ ਆ। ਜਿਹੜੇ ਬੰਦੇ ਨੇ ਚਾਹ ਵੇਚਦੇ ਹੋਏ, ਜਿਹੜੀ ਰੇਲ ਗੱਡੀ 'ਚ ਚਾਹ ਵੇਚੀ, ਅੱਜ ਉਹਨੇ ਉਹੀ ਰੇਲ ਗੱਡੀ ਵੇਚਤੀ, ਅੱਜ ਉਹਨੇ ਏਅਰਪੋਰਟ ਵੇਚਤੇ, ਪੂਰਾ ਦੇਸ਼ ਵੇਚਤਾ। ਅੱਜ ਉਸ ਬੰਦੇ ਨੂੰ ਲੋਕ ਵੋਟਾਂ ਦੇ ਰਾਹੀਂ ਵੇਚਣ ਜਾ ਰਹੇ ਨੇ।
ਕਿਵੇਂ ਦੇਖਦੇ ਹੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੀ 10 ਸੀਟਾਂ ਲੜ ਰਹੀ ਹੈ, ਕੀ ਲੱਗਦਾ ਹੈ ਗਰੰਟੀਆਂ ਪੂਰੀਆਂ ਹੋਈਆਂ ਨੇ ਪੰਜਾਬ ਦੀਆਂ?
ਬਿਲਕੁਲ ਬਿਲਕੁਲ ਜੀ, ਤੁਸੀਂ ਇਹ ਦੇਖੋ, ਪੰਜਾਬ ਦੇ ਵਿੱਚ ਜਿੰਨੀਆਂ ਗਰੰਟੀਆਂ, ਚਾਹੇ ਬਿਜਲੀ ਪੂਰੀ ਗੱਲ ਕਰ ਲਈਏ ਆਪਾਂ, ਚਾਹੇ ਤੁਸੀਂ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਤੋਂ ਬਿਨਾਂ ਵੀ ਗਰੰਟੀਆਂ ਅਸੀਂ ਨੇ ਪੂਰੀਆਂ ਕੀਤੀਆਂ ਨੇ। ਨਹਿਰੀ ਪਾਣੀ ਦੀ ਗੱਲ ਕਰ ਲਓ, ਖੇਤਾਂ ਦੇ ਵਿੱਚ ਰਾਤ ਨੂੰ ਆਉਣ ਵਾਲੀ ਜਿਹੜੀ ਬਿਜਲੀ ਉਹ ਦਿਨ 'ਚ ਦਿੱਤੀ ਆ, ਉਹਦੀ ਗਰੰਟੀ ਦੀ ਗੱਲ ਕਰ ਲਓ। ਸਰਕਾਰ ਨੇ ਸੜਕਾਂ ਦੇ ਵਿੱਚ ਉੱਤੋਂ ਜਿਹੜੇ ਟੋਲ ਟੈਕਸ ਬੰਦ ਕੀਤੇ ਨੇ ਔਰ ਸੜਕਾਂ ਨਵੀਆਂ ਬਣਾਈਆਂ ਨੇ, ਉਹਨਾਂ ਦੀ ਗੱਲ ਕਰ ਲਓ। ਇਹ ਜਿਹੜੀਆਂ ਗਰੰਟੀਆਂ ਸੀ ਅਸੀਂ ਲੋਕਾਂ ਨੂੰ ਨਹੀਂ ਦਿੱਤੀਆਂ, ਫਿਰ ਵੀ ਪੂਰੀਆਂ ਕੀਤੀਆਂ ਨੇ ਸਮੇਂ ਲੋੜ ਨੂੰ ਦੇਖਦੇ ਹੋਏ।
ਤਾਂ ਸੰਗਰੂਰ ਸੀਟ ਨੂੰ ਕਿਵੇਂ ਦੇਖਦੇ ਹੋ, ਕੌਣ ਜਿੱਤ ਰਿਹਾ?
ਦੇਖੋ, ਸੰਗਰੂਰ ਸੀਟ ਜਿਹੜੀ ਹੌਟ ਸੀਟ ਕਹੀ ਜਾਂਦੀ ਸੀ, ਐਤਕੀ ਅਸੀਂ ਸੰਗਰੂਰ ਵਾਲੇ ਉਹਨੂੰ ਇੰਨੀ ਕੁ ਠੰਡੀ ਕਰਕੇ ਭੇਜ ਦਾਂਗੇ ਕਿ ਭੁਲੱਥ ਤੋਂ ਆਉਣ ਵਾਲੇ, ਫਤਿਹਗੜ੍ਹ ਸਾਹਿਬ ਤੋਂ ਆਉਣ ਵਾਲੇ, ਦਿੱਲੀ ਬੰਬੇ ਤੋਂ ਆਉਣ ਵਾਲੇ ਲੋਕਾਂ ਨੂੰ ਦੁਬਾਰੇ ਇੱਥੇ ਅਸੀਂ ਵੜਨ ਨਹੀਂ ਦੇਣਾ, ਇੱਥੇ ਐਂਟਰ ਨਹੀਂ ਹੋਣ ਦਿੰਦੇ ਅਸੀਂ ਉਹਨਾਂ ਨੂੰ।
ਉਹਨਾਂ ਦੀ ਗੱਲ ਕਰੀਏ, ਉਹਨਾਂ ਦੀ ਤਾਂ ਉਰੇ ਵੋਟ ਵੀ ਨਹੀਂ ਹੈਗੀ, ਉਹ ਕਿਹੜੇ ਆਪਣੀ ਵੋਟ ਕਿਹੜੇ ਏਰੀਆ 'ਚ ਕਾਊਂਟ ਕਰਨਗੇ, ਕਿਹੜੀ ਪਾਰਟੀ?
ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਲੋਕਾਂ ਤੋਂ ਵੋਟਾਂ ਮੰਗਣ ਆਉਂਦੇ ਨੇ ਕਿ ਸੰਗਰੂਰ ਵਾਲਿਓ ਸਾਨੂੰ ਵੋਟਾਂ ਪਾਇਓ, ਉਹਨਾਂ ਦੀ ਖੁਦ ਦੀਆਂ ਆਪਦੀਆਂ ਵੋਟਾਂ ਨਹੀਂ ਇੱਥੇ। ਭੁਲੱਥ ਵਾਲੇ ਭੁਲੱਥ ਜਾ ਕੇ ਪਾਉਣਗੇ, ਫਤਿਹਗੜ੍ਹ ਸਾਹਿਬ ਵਾਲੇ ਫਤਿਹਗੜ੍ਹ, ਅਮਰਗੜ੍ਹ ਵਾਲੇ ਅਮਰਗੜ੍ਹ ਜਾ ਕੇ ਪਾਉਣਗੇ। ਤੇ ਵੱਡਾ ਸਵਾਲ ਇਹ ਹੈ, ਕਿਸੇ ਨੂੰ ਇਹ ਨਹੀਂ ਪਤਾ ਵੀ ਖੰਨਾ ਜਾ ਕੇ ਵੋਟ ਕਿੱਥੇ ਪਾਊਗਾ ਯਾਰ। ਠੀਕ ਹੈ, ਬਿਲਕੁਲ ਬਿਲਕੁਲ।
ਤਾਂ ਮੀਤ ਲੱਗਦਾ ਜਿੱਤ ਰਿਹਾ?
ਦੇਖੋ, ਬਹੁਤ ਵੱਡੇ ਮਾਰਜਨ ਦੇ ਨਾਲ ਸੰਗਰੂਰ ਤੋਂ ਅਸੀਂ ਤਕਰੀਬਨ 50,000 ਤੋਂ ਉੱਪਰ, ਪੂਰੇ ਲੋਕ ਸਭਾ ਤੋਂ ਅਸੀਂ 2 ਲੱਖ ਤੋਂ ਉੱਪਰ ਇਸ ਵਾਰ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਜਿਤਾ ਕੇ ਭੇਜਾਂਗੇ, ਕਿਉਂਕਿ ਇੱਕ ਯੰਗ ਚਿਹਰਾ ਨੇ, ਯੰਗ ਬਲੱਡ ਨੇ, ਉਹ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਇਸ ਵਾਰ 13 ਦੀਆਂ 13 ਸੀਟਾਂ ਦੇ ਉੱਤੇ ਅਸੀਂ ਆਮ ਆਦਮੀ ਪਾਰਟੀ ਦੀ ਜਿੱਤ ਹਾਸਲ ਕਰਾਂਗੇ।